ਸੋ ਮੈਂ ਸੰਤਾਂ ਨੂੰ ਬਹੁਤ ਪਿਆਰ ਕਰਦਾ। ਉਹਨਾਂ ਨੂੰ ਮਿਲਣ ਦਾ ਮੈਨੂੰ ਮੌਕਾ ਦੋ ਵਾਰੀ ਮਿਲਿਆ ਔਰ ਦੋਨੋਂ ਵਾਰੀ ਮੈਂ ਉਹਨਾਂ ਵੱਲ ਐਂ ਟਿਕ ਟਿਕਾ ਕੇ ਦੇਖਦਾ ਰਿਹਾ। ਮੈਂ ਕਿਹਾ, ਹੇ ਪ੍ਰਮਾਤਮਾ, ਇਹ ਕੌਣ ਬੈਠੇ? ਕਦੇ ਉੱਥੇ ਪੰਡਤ ਬ੍ਰਾਹਮਣ ਸਾਰੇ ਬੈਠੇ ਹੁੰਦੇ ਸੀ। ਕਦੇ ਮੈਂ ਨਹੀਂ ਸੁਣਿਆ ਕਿਤੇ ਗੱਲ ਵੀ ਧਰਮ ਦੀ ਚੱਲਦੀ ਹੋਵੇ ਤੇ ਗੱਲ ਰੱਬ ਦੀ ਚੱਲਦੀ ਸੀ। ਸਾਰੇ ਧਰਮਾਂ ਦੇ ਲੋਕ ਬੈਠ ਕੇ ਸੰਤਾਂ ਨਾਲ ਪਿਆਰ ਮੁਹੱਬਤ ਕਰਦੇ ਸੀ। ਮੈਂ ਵੀ ਮੂਹਰੇ ਹੋ ਕੇ, ਭਾਈ ਅਮਰੀਕ ਸਿੰਘ ਜੀ ਬੈਠੇ ਸੀ, ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨੇ ਮੇਰੇ ਵੱਲ ਦੇਖਿਆ ਤੇ ਮੈਨੂੰ ਕਹਿੰਦੇ, ਆਓ ਭਗਤੋ, ਕੀ ਹਾਲ ਹੈ? ਕੋਈ ਨਹੀਂ, ਕਹਿੰਦੇ ਪੰਥ ਦੇ ਲੇਖੇ ਹਰ ਬੰਦੇ ਦਾ ਇੱਕ ਵਕਤ ਆਉਂਦਾ, ਤੁਸੀਂ ਜਾਓ। ਮੈਨੂੰ ਨਹੀਂ ਕਿਹਾ ਉਹਨਾਂ ਵੀ ਤੂੰ ਅੰਮ੍ਰਿਤ ਛਕ ਲਾ ਜਾਂ ਤੂੰ ਸਿੰਘ ਬਣ ਜਾ।
ਅੱਛਾ, ਇਹ ਗੱਲ ਮੈਂ ਇਸ ਸਵਾਲ
ਮੈਨੂੰ ਨਹੀਂ ਕਿਹਾ। ਉਹਨਾਂ ਕੋਲ ਬੈਠ ਕੇ ਉਹਨਾਂ ਦੀ ਗੱਲਾਂ ਸੁਣਦੇ ਸੀ। ਉਹ ਗੱਲਾਂ ਸੁਣਾਉਂਦੇ ਸੀ ਬ੍ਰਹਮੰਡ ਦੀਆਂ, ਰੱਬ ਦੀਆਂ, ਖੁਦਾ ਦੀਆਂ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਖਸੀਅਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮਹਾਨ ਸੰਤ, ਮਹਾਨ ਬ੍ਰਹਮ ਗਿਆਨੀ, ਮਹਾਨ ਯੋਧਾ, ਮਹਾਨ ਪਿਆਰ ਕਰਨ ਵਾਲਾ ਇਨਸਾਨ, ਗੁਰੂ ਗੋਬਿੰਦ ਸਿੰਘ ਜੀ ਦਾ ਦਸਾਂ ਗੁਰੂਆਂ ਦਾ ਪਿਆਰਾ। ਮੈਂ ਨਹੀਂ ਸਮਝਦਾ ਇਸ ਦੁਨੀਆ ਦੇ ਵਿੱਚ ਕਿਸੇ ਦਾ ਜੀਵਨ ਉਹਨਾਂ ਵਰਗਾ ਹੋ ਸਕਦਾ, ਜਿਨ੍ਹਾਂ ਨੇ ਹਮੇਸ਼ਾ ਹੀ ਸਾਡੇ ਗੁਰੂ ਵਾਂਗੂ, ਦਸਮ ਪਾਤਸ਼ਾਹ ਵਾਂਗੂ ਇਹੀ ਕਿਹਾ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਭ ਨੂੰ ਪਿਆਰ ਕੀਤਾ, ਸਭ ਨੂੰ ਹਿੱਕ ਨਾਲ ਲਾਇਆ। ਲੇਕਿਨ ਸੱਚ ਤੇ ਝੂਠ ਦੀ ਲੜਾਈ ਹੈ। ਇਹ ਮੈਂ ਸ਼ਾਇਦ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ। ਸੱਚ ਝੂਠ ਦੇ ਨਾਲ ਬੈਠ ਕੇ ਕੁਰਸੀ ਤੇ ਜਿਹੜਾ ਤਖਤ ਆ, ਸ਼ੇਅਰ ਨਹੀਂ ਕਰ ਸਕਦਾ। ਝੂਠ ਨੂੰ ਡਰ ਲੱਗਦਾ ਹੈ, ਕਿਉਂਕਿ ਸੱਚ ਦੀ ਤਾਕਤ ਬਹੁਤ ਹੈ। ਉਹ ਸੱਚ ਨੂੰ ਬਰਦਾਸ਼ਤ ਵੀ ਨਹੀਂ ਕਰਦਾ। ਜਦ ਸੱਚ ਉੱਭਰਦਾ ਫਿਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦਾ ਹੈ ਝੂਠ, ਫਿਰ ਤਰ੍ਹਾਂ ਤਰ੍ਹਾਂ ਦੇ ਖਿਲਵਾੜ ਕਰਦਾ ਹੈ, ਫਿਰ ਤਰ੍ਹਾਂ ਤਰ੍ਹਾਂ ਦੇ ਯੰਤਰ ਰਚਦਾ ਹੈ, ਸਭ ਕੁਝ ਕਰਦਾ ਹੈ। ਲੇਕਿਨ ਜਿਹੜਾ ਸੱਚ ਹੈ ਉਹ ਨਿਕਲ ਕੇ ਉਹ ਸੂਰਜ ਚਮਕ ਰਿਹਾ ਨਾ, ਉਹਦੇ ਵਾਂਗੂ ਚਮਕਦਾ ਹਮੇਸ਼ਾ ਹੀ। ਇਹ ਮੇਰਾ ਤਜਰਬਾ 72 ਸਾਲ ਦਾ। ਸੋ ਮੈਂ ਸੰਤਾਂ ਨੂੰ ਬਹੁਤ ਪਿਆਰ ਕਰਦਾ। ਉਹਨਾਂ ਨੂੰ ਮਿਲਣ ਦਾ ਮੈਨੂੰ ਮੌਕਾ ਦੋ ਵਾਰੀ ਮਿਲਿਆ ਔਰ ਦੋਨੋਂ ਵਾਰੀ ਮੈਂ ਉਹਨਾਂ ਵੱਲ ਐਂ ਟਿਕ ਟਿਕਾ ਕੇ ਦੇਖਦਾ ਰਿਹਾ। ਮੈਂ ਕਿਹਾ, ਹੇ ਪ੍ਰਮਾਤਮਾ, ਇਹ ਕੌਣ ਬੈਠਾ ਹੈ, ਕਿਹੜਾ ਸ਼ਖਸ ਬੈਠਾ ਹੈ? ਔਰ ਉਹਨਾਂ ਨੇ ਹਮੇਸ਼ਾ ਹੀ ਬੜੀਆਂ ਪਿਆਰੀਆਂ ਗੱਲਾਂ ਕੀਤੀਆਂ। ਕਦੇ ਉਹਨਾਂ ਦੀ ਗੋਦ 'ਚ ਬੱਚੇ ਬੈਠੇ ਹੁੰਦੇ ਸੀ, ਕਦੇ ਉੱਥੇ ਪੰਡਤ ਬ੍ਰਾਹਮਣ ਸਾਰੇ ਬੈਠੇ ਹੁੰਦੇ ਸੀ। ਕਦੇ ਮੈਂ ਨਹੀਂ ਸੁਣਿਆ ਕਿਤੇ ਗੱਲ ਕੋਈ ਧਰਮ ਦੀ ਚੱਲਦੀ ਹੋਵੇ ਤੇ ਗੱਲ ਰੱਬ ਦੀ ਚੱਲਦੀ ਸੀ। ਸਾਰੇ ਧਰਮਾਂ ਦੇ ਲੋਕ ਬੈਠ ਕੇ ਸੰਤਾਂ ਨਾਲ ਪਿਆਰ ਮੁਹੱਬਤ ਕਰਦੇ ਸੀ। ਮੈਂ ਸਮਝਦਾ ਕਿ ਪਿਆਰ ਦਾ ਮੁਜੱਸਮਾ ਸੀ। ਇਸ ਬ੍ਰਹਮੰਡ ਦੇ ਵਿੱਚ ਰੱਬ ਨੇ ਸਾਰਾ ਹੁਸਨ ਇਕੱਠਾ ਕਰਕੇ, ਸਾਰੀ ਤਾਕਤ ਇਕੱਠੀ ਕਰਕੇ, ਇਸ ਬ੍ਰਹਮੰਡ ਦੀ ਸਾਰੀ ਅਕਲ ਇਕੱਠੀ ਕਰਕੇ, ਇਸ ਬ੍ਰਹਮੰਡ ਦੀ ਸਾਰੀ ਕਾਇਨਾਤ ਨੂੰ ਇਕੱਠਾ ਕਰਕੇ ਇੱਕ ਮੁਜੱਸਮਾ ਬਣਾਇਆ। ਉਸ ਮੁਜੱਸਮੇ ਦਾ ਨਾਮ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਪਿਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ।
ਉਹਨਾਂ ਦੇ ਰੂਪ ਚੋਂ ਨਿਕਲੇ ਹੋਏ ਅਨੇਕਾਂ ਸਿੰਘਾਂ ਚੋਂ ਇੱਕ ਯੋਧਾ ਸਿੰਘ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ।
ਅੱਛਾ, ਗੱਲਬਾਤ ਕੋਈ ਰੂਬਰੂ ਯਾਦ ਹੈ ਕਿ ਜਦੋਂ ਉਹਨਾਂ ਨਾਲ ਮੁਲਾਕਾਤ ਹੋਈ ਸੀ ਤੁਹਾਡੀ?
ਮੈਂ ਕਾਫੀ ਦੇਰ ਹੋ ਗਈ, ਪਰ ਕਿਸੇ ਦਾ ਕੋਈ ਫੈਸਲਾ ਕਰਾ ਰਹੇ ਸੀ। ਫੈਸਲੇ ਬੜੇ ਕਮਾਲ ਦੇ ਕਰਾਉਂਦੇ ਸੀ ਔਰ ਸਾਰੇ ਬੜੇ, ਕੋਈ ਵੀ ਹੋਵੇ, ਉਹ ਭਾਵੇਂ ਹਿੰਦੂ ਹੈ, ਭਾਵੇਂ ਮੁਸਲਮਾਨ ਹੈ, ਭਾਵੇਂ ਸਿੱਖ ਹੈ, ਭਾਵੇਂ ਈਸਾਈ ਹੈ, ਭਾਵੇਂ ਕੋਈ ਵੀ ਹੈ, ਉਹ ਸਭ ਦੇ ਫੈਸਲੇ ਬੜੇ ਕਮਾਲ ਦੇ ਕਰਾਇਆ ਕਰਦੇ ਸੀ। ਮੈਂ ਵੀ ਮੂਹਰੇ ਹੋ ਕੇ, ਭਾਈ ਅਮਰੀਕ ਸਿੰਘ ਜੀ ਬੈਠੇ ਸੀ, ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨੇ ਮੇਰੇ ਵੱਲ ਦੇਖਿਆ ਤੇ ਮੈਨੂੰ ਕਹਿੰਦੇ, ਆਓ ਭਗਤੋ, ਕੀ ਹਾਲ ਹੈ? ਮੈਂ ਕਿਹਾ ਜੀ, ਤੇ ਕੋਈ ਨਹੀਂ ਕਹਿੰਦੇ, ਮਹਾਰਾਜ, ਪੰਥ ਦੇ ਲੇਖੇ ਹਰ ਬੰਦੇ ਦਾ ਇੱਕ ਵਕਤ ਆਉਂਦਾ ਹੈ। ਤੁਸੀਂ ਜਾਓ। ਮੈਨੂੰ ਨਹੀਂ ਕਿਹਾ ਨਾ ਵੀ ਤੂੰ ਅੰਮ੍ਰਿਤ ਛਕ ਲਾ ਜਾਂ ਤੂੰ ਸਿੰਘ ਬਣ ਜਾ।
ਅੱਛਾ, ਇਹ ਗੱਲ ਹਾਂ, ਮੈਂ ਇਸ ਸਵਾਲ
ਮੈਨੂੰ ਨਹੀਂ ਕਿਹਾ। ਤੇ ਉਹਨਾਂ ਨੇ ਕਿਹਾ ਜਾਓ, ਬਹੁਤ ਅੱਛਾ, ਆਉਂਦੇ ਜਾਂਦੇ ਰਿਹਾ ਕਰੋ। ਉਹਨਾਂ ਕੋਲ ਬੈਠ ਕੇ ਉਹਨਾਂ ਦੀ ਗੱਲਾਂ ਸੁਣਦੇ ਸੀ। ਉਹ ਗੱਲਾਂ ਸੁਣਾਉਂਦੇ ਸੀ ਬ੍ਰਹਮੰਡ ਦੀਆਂ, ਰੱਬ ਦੀਆਂ, ਖੁਦਾ ਦੀਆਂ। ਸਾਰੇ ਲੋਕ ਬੈਠ ਕੇ ਸੁਣਦੇ ਸੀ। ਗਿਆਨ ਗੋਸ਼ਟੀ ਬਹੁਤ ਜ਼ਿਆਦਾ ਸੀ। ਅਨਪੜ੍ਹ ਸੀ, ਅਨਪੜ੍ਹਤਾ ਦਾ ਗਿਆਨ ਨਾਲ ਕੋਈ ਤਾਲੁਕ ਹੈ ਨਹੀਂ। ਬਹੁਤ ਗਿਆਨ, ਹਰ ਰਾਮਚੰਦਰ ਜੀ ਦੀ ਗੱਲ, ਕ੍ਰਿਸ਼ਨ ਜੀ ਮਹਾਰਾਜ ਦੀ ਗੱਲ, ਸਿੱਖਾਂ ਦੀ ਗੱਲ, ਕੇਸਾਂ ਦੀ ਗੱਲ, ਜਟਾਵਾਂ ਦੀ ਗੱਲ, ਦਸਤਾਰ ਦੀ ਗੱਲ, ਵੀ ਕੇਸ ਸਾਰਿਆਂ ਦੇ ਹੁੰਦੇ ਸੀ, ਰਿਸ਼ੀ ਮੁਨੀ ਜਿੰਨੇ ਵੀ ਸੀ, ਸਾਰੇ ਦਾੜ੍ਹੇ ਸੀ ਉਹਨਾਂ ਦੇ, ਪਰ ਕੇਸ ਨੂੰ ਸੰਭਾਲ ਕੇ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਨੇ ਸਿਖਾਈ, ਗੁਰੂ ਨਾਨਕ ਦੇਵ ਜੀ ਨੇ ਬਣਾਈ। ਔਰ ਇਹ ਵੀ ਕਿਹਾ ਕਿ ਜੇ ਤਾਂ ਪ੍ਰੇਮ ਖੇਲਣ ਕਾ ਚਾਓ, ਕਹਿੰਦੇ ਕਹਾਣੀ ਸਾਰੀ ਪ੍ਰੇਮ ਦੀ ਹੈ, ਸਿਰ ਧਰ ਤਲੀ ਗਲੀ ਮੋਰੀ ਆਓ। ਜੇ ਕਦੇ ਲੋੜ ਪੈ ਜੇ ਕਿਸੇ ਵਾਸਤੇ ਵੀ, ਕੋਈ ਗਰੀਬ ਗੁਰਬਾ, ਧੀ ਭੈਣ, ਵੱਡੀ ਮਾਂ ਬਰਾਬਰ ਦੀ ਭੈਣ, ਛੋਟੀ ਧੀ, ਇਹ ਸਾਰੇ ਪ੍ਰਵਚਨ ਉਹਨਾਂ ਦੇ ਹੈਗੇ ਆ। ਹਰੇਕ ਧਰਮ ਨੂੰ, ਹਰੇਕ ਬੰਦੇ ਨੂੰ ਆਪਣੇ ਗਲ ਲਾਉਣਾ ਜਿਹੜਾ ਤੁਹਾਡੇ ਕੋਲ ਆਵੇ।